ਤਬ ਦਿੱਤਾ ਗਿਆ। ਉਹ ਸਾਡੀ ਸਾਰੀ ਅਮਸਰ ਦੀ ਟੀਮ ਲਈ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਅਖੜੇ ਸੀਗੇ ਲੋਕ ਸਭਾ ਦੇ ਇਲੈਕਸ਼ਨ ਸੀ ਕਿ ਸਾਡੇ ਐਮਐਲਏ ਸਾਹਿਬਾਨ ਸਾਡੀ ਪਾਰਟੀ ਟੀਮ ਐ ਅਸੀਂ ਸਭ ਲੋਕਾਂ ਦਾ ਵਾਦਾ ਕਰਦੇ ਸੀਗੇ। ਇਹੋ ਵੀ ਅਸੀਂ ਠੀਕ ਕਰਾਂਗੇ। ਉਹ ਬੀਤੇ ਕੱਲ ਅਸੀਂ ਉਹਦੀ ਪੈ ਗੱਜੇ ਸੋਲਰ ਆਨਲਾਈਨ ਤੁਸੀਂ ਬਾਰੇ ਪਰ ਉਹ ਇਸ ਕਮਿਸ਼ਨ ਖੜੀ ਹੈ ਆਂਦੀ ਸਾਰੇ ਅੱਲਾਹਤਾ ਸਭ ਨੂੰ ਫਿਰ ਨੇ ਅਮਰਸਰ ਤੋਂ ਸਾਡੇ ਮੀਡੀਆ ਕਰਮੀ ਦੇ ਦੋਸਤ ਸਾਡੇ ਤੁਸੀਂ ਸਾਡੇ ਜਾਨੇ ਟਾਈਮ ਕੱਢ ਕੇ ਆਇਓ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੈਲਕਮ ਜੀ ਆਇਆਂ ਨੂੰ ਅੱਜ ਅਸੀਂ ਸਾਡੇ ਐਮਐਲਏ ਸਹਿਬਾਨ ਡਾਕਟਰ ਜਗਪਤਾ ਜੀ ਡਾਕਟਰ ਜਸਬੀਰ ਜੀ ਜੀਵਨਜੋਤ ਕੌਰ ਜੀ ਉਹ ਸਾਡੇ ਡਾਕਟਰ ਮਿੱਤਰ ਬਾਹਰ ਗਏ ਆ ਤੇ ਸਾਡੀ ਸਾਰੀ ਅੰਮਦਸਤ ਦੀ ਟੀਮ ਜਿਹੜੀ ਆਮ ਆਦੀ ਪਾਰਟੀ ਦੀ ਜਿਹੜੀ ਟੀਮ ਅੰਮਦਸਤ ਸ਼ਹਿਰ ਦੇ ਵਿੱਚ ਕੰਮ ਕਰਦੀ ਹੈ ਅਸੀਂ ਸਾਰਿਆਂ ਨੇ ਅੱਜ ਬੈਠ ਕੇ ਸਾਡੇ ਕ੍ਰਿਸ਼ਨਰ ਸਾਹਿਬ ਸਾਹ ਆਪੀ ਸੇ ਘੋੜਾ ਦੀ ਅਗਵਾਈ ਦੇ ਵਿੱਚ ਜਿੰਨੇ ਵੀ ਇਸ ਪਾਪੂਲੇਸ਼ਨ ਦੇ ਵਿੱਚ ਸਾਡੇ ਐਮਪਲਾਈ دوست ਕੰਮ ਕਰਦੇ ਆ ਸਭ ਨੂੰ ਇੱਕ ਦੂਜੇ ਦੇ ਇੰਟਰੋਡਕਸ ਜੜੀ ਕੀਤੀ ਹੈ ਉਹ ਜਾਣਿਆ ਕਿ ਕੌਣ ਕੌਣ ਕੀ ਕੀ ਕੰਮ ਜੜਾ ਕਰਦਾ ਅਸੀਂ ਜਦੋਂ ਇਲੈਕਸ਼ਨ ਦੇ ਵਿੱਚ ਖੜੇ ਸੀਗੇ ਲੋਕ ਸਭਾ ਦੀ ਇਲੈਕਸ਼ਨ ਸੀਗੀ ਸਾਡੇ ਐਮਐਲਏ ਸਹਿਬਾਨ ਸਾਡੀ ਪਾਰਟੀ ਟੀਮ ਅਸੀਂ ਸਭ ਲੋਕਾਂ ਦਾ ਵਾਅਦਾ ਕਰਦੇ ਸੀਗੇ ਕਿ ਅਸੀਂ ਇਲੈਕਸ਼ਨ ਤੋਂ ਬਾਅਦ ਜਿਹੜਾ ਇਸ ਸ਼ਹਿਰ ਦਾ ਸਭ ਤੋਂ ਵੱਡਾ ਜਿਹੜਾ ਮਸਲਾ ਇੱਕ ਸੀਵਰੇਜ ਦਾ ਦੂਜਾ ਜਿਹੜਾ ਸਾਫ ਸਫਾਈ ਜਿਹੜਾ ਗੰਦ ਉਹਦਾ ਇੱਕ ਬਹੁਤ ਵੱਡਾ ਗੰਭੀਰ ਮਸਲਾ ਹੈ ਉਹਨਾਂ ਦੋਵਾਂ ਮਸਲਿਆਂ ਨੂੰ ਠੀਕ ਕਰਾਂਗੇ ਨਾਲ ਅਸੀਂ ਵਾਦਾ ਕਰਕੇ ਗਏ ਸੀਗੇ ਕਿ ਜਿਹੜੀ ਟੰਗ ਟਾਪ ਡਰੇਨ ਹੈ ਜਿਹੜੀ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਬਹੁਤ ਵੱਡੀ ਪੱਧਰ ਤੇ ਫਲਾਦੀ ਹੈ ਇਹਨੂੰ ਵੀ ਅਸੀਂ ਠੀਕ ਕਰਾਂਗੇ 올 ਬੀਤੇ ਕੱਲ ਅਸੀਂ ਉਹਦੀ ਪਹਿਲਾਂ ਸਫਾਈ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਕੱਲ ਸਾਡੇ ਸਾਰੇ ਕਾਰਪੋਜ਼ਿਸ਼ਨ ਦੇ ਧੱਕਾ ਦੀ ਜਿਹੜੇ ਉੱਥੇ ਮੌਕੇ ਤੇ ਵਜੂਦ ਸੀਗੇ ਔਰ ਅਸੀਂ ਤੈਅ ਕੀਤਾ ਕਿ ਪਹਿਲਾਂ ਇਸ ਨੂੰ ਬਿਲਕੁਲ ਜਿਹੜਾ ਸਾਫ਼ ਕੀਤਾ ਜਾਵੇ ਕਿਉਂਕਿ ਗਾੜੀ ਜਿਹੜਾ ਮੌਨਸੂਨ ਦਾ ਸੈਸ ਜਿਹੜਾ ਆ ਗਿਆ ਔਰ ਕਈ ਥਾਵਾਂ ਤੋਂ ਉਹਦਾ ਪਾਣੀ ਲੋਕਾਂ ਦੇ ਘਰਾਂ ਚ ਚੱਲ ਜਾਂਦਾ ਇਸ ਕਰਕੇ ਅਸੀਂ ਪਹਿਲਾਂ ਸਫਾਈ ਸ਼ੁਰੂ ਕੀਤੀ ਹੈ ਉਸ ਤੋਂ ਬਾਅਦ ਫਿਰ ਅਸੀਂ 120 ਕਰੋੜ ਦਾ ਪ੍ਰੋਜੈਕਟ ਜਿਹੜਾ ਉਹਦੀ ਡਿਟੇਲ ਜਿਹੜੀ ਤੁਹਾਨੂੰ ਹੁਣੇ ਹੱਥ ਪੀ ਤੋਂ ਨਹੀਂ ਦੱਸਣਗੇ ਉਹ ਸੀ ਤਿਆਰ ਕੀਤਾ ਉਹ ਸੀਐਮ ਸਾਹਿਬ ਤੋਂ ਖੜਾਂਗੇ ਦਿੱਲੀ ਵੀ ਖੜਾਂਗੇ ਉਹਨੂੰ ਅਸੀਂ ਬਗ ਜਿਹੜਾ ਸ਼ੁਰੂ ਕਰਦੇ ਆ ਕਿ ਪਹਿਲਾਂ ਡਰੇਨ ਜਿਹੜੀ ਹੈ ਬੰਦ ਕੀਤੀ ਜਾਵੇ ਉਹ ਦੂਜਾ ਜਿਹੜਾ ਮਸਲਾ ਸਾਡਾ ਉਹ ਇਹ ਹੈ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਸ਼ਹਿਰ ਦੇ ਵਿੱਚ ਸਿਵਲਾਈ ਦੀ ਪ੍ਰੋਬਲਮ ਜਿਹੜੀ ਹੈ ਉਹਨੂੰ ਠੀਕ ਕਰਨਾ ਇਹ ਅਸੀਂ ਤਿੰਨਾਂ ਚੀਜ਼ਾਂ ਦੇ ਉੱਤੇ ਅੱਜ ਡਿਸਾਈਡ ਕੀਤਾ ਉਹਦੇ ਤਿੰਨੇ ਚੀਜ਼ਾਂ ਸੀ ਪਾਦੀ ਤੌਰ ਤੇ ਜਿਹੜਾ ਸ਼ੁਰੂ ਕਰਨ ਜਾ ਰਹੇ ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਸ਼ਹਿਰ ਵਾਸੀਆਂ ਨਾਲ ਮੈਂ ਸਾਡੀ ਟੀਮ ਨੇ ਸਾਡੇ ਐਮਐਲਏ ਸਾਹਿਬਾਨਾਂ ਨੇ ਜੋ ਵਾਦਾ ਕੀਤਾ ਸੀ ਇਲੈਕਸ਼ਨ ਦੇ ਵਿੱਚ ਕੋਈ ਗੱਲ ਨਹੀਂ ਲੈਕਚਰ ਹਟ ਗਏ ਕੋਈ ਗੱਲ ਨਹੀਂ ਪਰ ਸਾਨੂੰ 214000 ਵੋਟ ਪਈ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਮੋਟਾ ਭਾਈ ਸੋ ਸਾਡੀ ਡਿਊਟੀ ਬਣਦੀ ਐ ਸੀ ਉਹ ਲੀਡਰ ਨਹੀਂ ਉਹ ਪਾਰਟੀ ਦੀ ਸਾਡੇ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਨੇ ਵਾਦੇ ਪੰਜਾਬ ਦੇ ਵਿੱਚ ਕਰਕੇ ਆਏ ਹੀ ਵੋਟਾਂ ਦੇ ਵਿੱਚ ਪਿਛਲੀਆਂ ਦੇ ਵਿੱਚ ਉਹ ਸਾਰੇ ਪੂਰੇ ਕਰਦੇ ਇਸ ਕਰਕੇ ਅਸੀਂ ਇਹ ਸ਼ਹਿਰ ਦੇ ਨਾਲ ਵੀ ਜੋ ਵਾਦੇ ਕੀਤੇ ਆ ਉਹ ਸਾਰੇ ਅਸੀਂ ਚਾਹੇ ਪਹਿਲਾਂ ਦਾ ਕੋਈ ਬਕਾਇਆ ਰਹਿੰਦਾ ਚਾਹੇ ਨਵੇਂ ਵਾਦੇ ਜਿਹੜੇ ਕੀਤੇ ਸੀਗੇ ਉਹ ਸਾਰੇ ਅਸੀਂ ਪੂਰੇ ਕਰਦੇ ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਅਸੀਂ ਬਹੁਤ ਵਧੀਆ ਮਾਹੌਲ ਦੇ ਵਿੱਚ ਕੀਤੀ ਹੈ ਔਰ ਮੈਨੂੰ ਲੱਗਦਾ ਕਿ ਅੱਜ ਤੋਂ ਬਾਅਦ ਕਾਫੀ ਚੀਜ਼ਾਂ ਜਿਹੜੀਆਂ ਸ਼ਹਿਰ ਦੇ ਵਿੱਚ ਉਹ ਠੀਕ ਹੋ ਜਾਣਗੀਆਂ ਔਰ ਇਹ ਲਾਜ਼ਮੀ ਹੈ ਕਿ ਠੀਕ ਕਰਦੇ ਕਰਦੇ ਟਾਈਮ ਲੱਗ ਜਾਂਦਾ ਜਿਹੜਾ ਡਰੇਨ ਦਾ ਕਾਫੀ ਲੰਬਾ ਕੰਮ ਹੈ ਟਾਈਮ ਲੱਗੂਗਾ ਫਤ ਅਸੀਂ ਉਹਨੂੰ ਠੀਕ ਕਰਾਂਗੇ ਔਰ ਸ਼ਾਇਦ ਦੇ ਅੰਦਰ ਜਿਹੜਾ ਗਰੀਨ ਐਂਡ ਕਲੀਨ ਹਰਿਆਲੀ ਤੇ ਸਫਾਈ ਜਿਹੜੀ ਹੈ ਅਸੀਂ ਬੂਟੇ ਵੀ ਲਾਵਾਂਗੇ ਜਲਾਈ ਦੇ ਵਿੱਚ ਔਰ ਸ਼ਾਇਦ ਉਹ ਜਿਹੜਾ ਸਾਫ ਸੁਥਰਾ ਵੀ ਜਿਹੜਾ ਉਹ ਰੱਖਣਾ ਜਿਹੜਾ ਸਾਡੀ ਡਿਊਟੀ ਹੈ ਕਿਉਂਕਿ ਗੁਰੂ ਰਾਮਦਾਸ ਜੀ ਦੀ ਧਰਤੀ ਹੈ ਕਿਉਂਕਿ ਇਸ ਧਰਤੀ ਦੇ ਉੱਤੇ ਦਰਗਾਹਾਂ ਮੰਦਰ ਹੈ ਇਸ ਧਰਤੀ ਦੇ ਉੱਤੇ ਰਾਮ ਤੀਰਥ ਹੈ ਬਾਲਮੀਕ ਜੀ ਦਾ ਘਰ ਹੈ ਇਸ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਸਾਡੀ ਡਿਊਟੀ ਹੈ ਉਹ ਡਿਊਟੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਅਸੀਂ ਸਾਰੇ ਲੋਕ ਇਕੱਠੇ ਜਿਹੜਾ ਉਹ ਨਵਾਵਾਂਗੇ ਔਰ ਠੀਕ ਕਰਾਂਗੇ ਮੈਂ ਸ਼ਹਿਰ ਵਾਸੀਆਂ ਨੂੰ ਤੁਹਾਡੇ ਥਰੂ ਇਹ ਜ਼ਿਕਰ ਕਰਨਾ ਚਾਹੁੰਦਾ ਕਿ ਜੋ ਅਸੀਂ ਕਿਆ ਸਿਗਾ ਉਹ ਅਸੀਂ ਆਪਣੀ ਕਾਰਵਾਈ ਸ਼ੁਰੂ ਜਿਹੜੀ ਆ ਉਹ ਕਰ ਦਿੱਤੀ ਆ ਔਰ ਸਹਿਜ ਸਹਿਜ ਅਮਰ ਸਾਡੇ ਲੋਕਾਂ ਨੂੰ ਸਾਡੇ ਦੇ ਰਿਜ਼ਲਟ ਜਿਹੜੇ ਆ ਉਹ ਨਜ਼ਰ ਆਉਣਗੇ ਸੋ ਮੈਂ ਤੁਹਾਡਾ ਇੱਕ ਵਾਰ ਫੇਰ ਧੰਨਵਾਦ ਕਰਦਾ ਉਹਦੇ ਜੇ ਤੁਸੀਂ ਚਾਹੋਗੇ ਕਿ ਜਿਹੜਾ 120 ਕਰੋੜ ਦਾ ਪ੍ਰੋਜੈਕਟ ਹੈ ਉਹਦੇ ਬਾਰੇ ਇਸ ਕੁਝ ਡਿਟੇਲ ਦੇ ਨਾਲ ਮੈਂ ਕਿਉਂਕਿ ਕੱਲ ਵੀ ਕੁਝ মিডিਆ ਵਾਲੇ ਦੋਸਤਾਂ ਨੇ ਕਿਹਾ ਸੀ ਮੈਂ ਕਬੀਰ ਸਿੰਘ ਸਾਹਿਬ ਨੂੰ ਸਰਦਾਰ ਹਾਪੀ ਸਿੰਘ ਨਾਲ ਲੁਕੂੰਗਾ ਕਿ ਉਹ ਥੋੜੀ ਜਿਹੀ ਤੁਹਾਨੂੰ ਡਿਟੇਲ ਜਿਹੜੀ ਆ ਉਹ ਦੇ ਦੇਣ ਕਿ ਉੱਤੇ ਕਿਦਾਂ ਟਾਈਮ ਲੱਗੂਗਾ ਕਿਦਾਂ-ਕਿਦਾਂ ਅਸੀਂ ਕਰਾਂਗੇ ਉਹ ਪੜਾਵਾਂ ਕਰਾਂਗੇ ਪੜਾਵਾਂ ਪਹਿਲਾਂ ਜਿੱਦਾਂ ਸਪਾਈ ਕਰਦੇ ਆਂ ਪੀਐਸਐਸ ਦੀ ਉਹਦੀ ਕਿਹੜੀ ਚੀਜ਼ ਪਹਿਲਾਂ ਕਰਨੀ ਆ ਤੇ ਕਿਹੜੀ ਬਾਅਦ ਚ ਕਰਨੀ ਆ ਕਿਉਂਕਿ 5 ਕਿਲੋਮੀਟਰ ਦੇ ਕਦੀਬ ਜਿਹੜੀ ਡਰੇਨ ਸ਼ਹਿਰ ਦੇ ਅੰਦਰ ਆ ਤੇ 5 ਕਿਲੋਮੀਟਰ ਬਾਈਪਾਸ ਦੇ ਨਾਲ ਨਾਲ ਕਰਨੀ ਆ ਇਸ ਕਰਕੇ ਉਹਨੂੰ ਅਸੀਂ ਠੀਕ ਕਰਨਾ ਸੋ ਮੈਂ ਹਾਪੀ ਨੂੰ ਕਹੂੰਗਾ ਕਿ ਉਹ ਥੋੜਾ ਪ੍ਰੋਜੈਕਟ ਦੇ ਬਾਰੇ ਦੇ ਵਿੱਚ ਜਿਹੜਾ ਤੁਹਾਨੂੰ ਸਮਝਾ ਦੂਗਾ ਔਰ ਕੱਲ ਵੀ ਜਿਹੜਾ ਅਸੀਂ ਸ਼ੁਰੂ ਕੀਤਾ ਸਫਾਈ ਦਾ ਉਹਦੇ ਬਾਰੇ ਵੀ ਤੁਹਾਨੂੰ ਸਮਝਾਊਗਾ ਜੇ ਮੇਰੇ ਲਈ ਕੋ ਹੋ ਤੁਹਾਡੇ ਕੋਲ ਸਵਾਲ ਹੈ ਉਹ ਤੁਸੀਂ ਕਰ ਸਕਦੇ ਬਾਰ ਬਾਰ ਬੜਾ ਸਾਰੇ ਡਾਕੂਮੈਂਟ ਹੈ ਪਰ ਪ੍ਰਸ਼ਾਸਨ ਕੋਈ ਵੀ ਕਾਰਵਾਈ ਨਹੀਂ ਕਰਦਾ ਪਿਆ ਲਈ ਇੱਕ ਤਾਂ ਅਸੀਂ ਹੁਣੇ ਕਹਿਤਾ ਕਿ ਅੱਜ ਤੋਂ ਬਾਅਦ ਜੇ ਕੋਈ ਗੈਰ ਕਾਨੂੰਨੀ ਬਿਲਡਿੰਗ ਦੀ ਸਾਰੀ ਹੋਈ ਤੇ ਜਿਸ ਏਰੀਏ ਦੇ ਵਿੱਚ ਹੋਈ ਜਿਸ ਏਰੀਏ ਨਾਲ ਸੰਬੰਧਤ ਅਫਸਰ ਨੇ ਕੀਤੀ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਕੋਈ ਜਿਹੜੀ ਨਾਜਾਇਜ਼ ਸਾਰੀ ਜਿਹੜੀ ਸ਼ਹਿਰ ਦੇ ਵਿੱਚ ਨਹੀਂ ਹੁੰਦੀ ਇਹ ਹੀ ਮੈਂ ਦਾਅਵਾ ਕਰਦਾ 10 10 ਸਾਬ ਸਿੰਘ ਸਾਬ ਨੇ ਕਿਹਾ ਸੀ ਇਲੀਗਲ ਕਲੋਨੀਆਂ ਜਿਹੜੀਆਂ ਬਣ ਚੁੱਕੀਆਂ ਆ ਉਸ ਨੂੰ ਰੈਗੂਲਰ ਕਰਨ ਜਾ ਰਹੇ ਆ ਪਰ ਅੱਜ ਤੋਂ ਬਾਅਦ ਕਲੋਨੀ ਨਹੀਂ ਬਣੇਗੀ ਮੈਂ ਤੁਹਾਨੂੰ ਲਿਸਟ ਦੇ ਦਣਾ ਜੀ ਵਿਸ਼ੇਸ਼ ਸਾਹਿਬ ਨੂੰ ਵੀ ਲਿਸਟਿਹੀ ਹੋਈ ਹੈ ਹਰ ਇਲਾਕੇ ਚਾਹੇ ਵੈਸਟਵੇ ਚਾਹੇ ਪੂਰਬੇ ਸਭ ਜਿਹੜਾ ਇਲੀਗਲ ਕਲੋਨੀਆ ਬਣਨੀ ਆ ਪੈਸੇ ਜਮਾ ਨਹੀਂ ਕਰਾਇਆ ਜਾਂਦੇ ਪੈਸਾ ਫਿਰ ਸਰਕਾਰ ਕੋਲੋਂ ਕੋ ਗਤੋਂ ਡਾਕਟਰ ਅੰਜੂ ਗੁਪਤਾ ਦੋ ਦਿਨ ਪਹਿਲੇ ਮੀਟਿੰਗ ਲੰਦੇ ਆ ਕਈ ਗੱਲਾਂ ਕਰਦੇ ਤੇ ਕਮਿਸ਼ਨਰ ਸਾਹਿਬ ਕਹਿੰਦੇ ਪੈਸਾ ਹੈ ਨਹੀਂ ਪੈਸਾ ਜਿਹੜਾ ਆਉਣਾ ਚਾਹੀਦਾ ਸਰਕਾਰ ਦੇ ਖਾਤੇ ਪੰਜਾਬ ਦੇ ਵਿੱਚ ਉਹਦੇ ਕੋਲ ਬੰਨਿਆ ਨਹੀਂ ਜੇਵਾ ਜਾ ਰਿਹਾ ਉਹਨਾਂ ਬੰਨਿਆਂ ਤੇ ਕੀ ਕਾਰਵਾਈ ਕਰ ਰਹੇ ਹੋ ਤੁਸੀਂ ਨਹੀਂ ਕਰਾਂਗੇ ਦੇਖੋ ਮੈਂ ਇਹਨਾਂ ਕੋ ਇੱਕ ਲਿਸਟ ਇਕ ਪੂੜਾ ਆਇਆ ਕੋ ਮੈਂ ਲਿਸਟ ਮੰਗੀ ਹੈ ਕੱਲ ਬੇਦੀ ਪੂੜਾ ਆ ਲੈਣਾ ਗੱਲ ਹੋਈ ਤੇ ਇੱਕ ਲਿਸਟ ਦੋ ਜਿਹੜੀ ਜਿਹੜੀ ਗੈਤ ਹੁੰਦੀ ਕਲੋਨੀ ਜਿਹੜੀ ਸੀਐਮ ਸਾਹਿਬ ਦੇ ਕਹਿਣ ਤੋਂ ਬਾਅਦ ਬਣਾਈ ਜ ਜੇੜੀ ਉਤੋਂ ਬਾਅਦ ਹੋਰ ਵੀ ਕੋਈ ਲੋਕ ਬਣਾ ਦੇ ਸਾਦ ਉਹਨਾਂ ਦੇ ਖਿਲਾਫ ਕਾ ਦੋ ਇੱਕ ਉਹਨਾਂ ਦੀ ਬੇਸ਼ਕੀਤਤਾ ਦੀ ਹੈਗੀ ਆ ਜੀ ਅਸੀਂ ਮੈਂ ਕਹਤਾ ਸੀ ਕਾਨੂੰਨੀ ਕਦਰ ਤਾ ਮੈਂ ਤਾਂ ਆ ਰਿਹਾ ਜੀ ਮੈਂ ਤਾਂ ਪੱਥਰ ਚਾਹਦਾ ਇਹਨਾਂ ਨੂੰ ਹਾਂ ਅਸੀਂ ਆ ਰਿਹਾ ਜੀ ਢਾ ਰਿਹਾ ਜੀ ਜਿੱਥੇ ਆ ਤੁਹਾਨੂੰ ਢਾ ਦੇ ਆ ਸਾਡੀ ਤੁਸੀਂ ਲੈਸ ਲਾ ਲੋ ਆਪ ਵੀ ਕੋਕ ਨੇ ਢੱਟ ਗਏ ਰੋਜ਼ ਦੇ ਅਸੀਂ 7-8 ਢਾ ਕਰਾਂਗੇ ਅਸੀਂ ਤੈ ਕੀਤਾ ਆ ਦੇ ਹਾਂ ਇਸ ਗੱਲ ਕੇ ਕਾਰਨ ਹੀ ਕਹਾਂਗੇ ਸਰ ਕੋਈ ਗੱਲ ਅਰਵਾਲ ਸਾਹਿਬ ਪੱਗਨਾਵਾਲਾ ਡੰਡਾ ਬਹੁਤ ਵੱਡਾ ਮੁੱਦਾ ਸ਼ਹਿਰ ਦੇ ਵਿੱਚ ਕਿਹੜਾ ਸ਼ਹਿਰ ਆਹਾਂ ਆਹਾਂ ਕਿੱਥੇ ਲੱਭੋ ਤੁਸੀਂ ਵੀ ਕੰਸਰਨ ਨਾ ਡਾਕਟਰ ਸਾਹਿਬ ਸਾਰੇ ਸੈਂਐਲਏ ਜਮਾਨ ਬੈਠੇ ਵਿਸ਼ੋ ਸਾਹਿਬ ਵੀ ਚਾਹੁੰਦੇ ਆ ਵੀ ਸਫਾਈ ਹੋਵੇ ਪਰ ਜਿੰਨਾ ਚਿਰ ਪੈਸਾ ਨਹੀਂ ਹੈ ਕੰਪਨੀ ਨੂੰ ਪੈਸਾ ਨਹੀਂ ਦਿੱਤਾ ਜਾਂਦਾ ਉਹ ਡੋਟ ਡੋਰ ਲਿਫਟਿੰਗ ਨਹੀਂ ਕਰਦੀ ਫਿਰ ਜਿਵੇਂ ਹੁਣ ਇਲੀਗਲ ਇਮਾਰਤਾਂ ਦਾ ਤੁਹਾਡੇ ਧਿਆਨ ਚ ਹੈ ਸੀਵਰੇਜ ਸਿਸਟਮ ਪੁਰਾਣਾ ਹੈ ਕਿਉਂ ਉਹਨਾਂ ਬੰਦਿਆਂ ਦੇ ਸੀਵਰੇਜ ਕਨੈਕਸ਼ਨ ਪਾਣੀ ਦੇ ਕਨੈਕਸ਼ਨ ਬੱਤੀ ਦੇ ਕਨੈਕਸ਼ਨ ਨਹੀਂ ਕੱਟੇ ਜਾਂਦੇ ਜਿਹੜੇ ਗਲਤ ਕੰਮ ਰਿਫਿਆ ਮੈਨੂੰ ਪੈਸੇ ਨਹੀਂ ਦਿੱਤੇ ਜਾ ਰਹੇ ਪ੍ਰਸ਼ਾਂਤ ਆਪ ਬੰਦਾ ਹੋ ਰਿਆ ਨਹੀਂ ਦੇਖੋ ਚਾਹੇ ਕੋਈ ਕਨੈਕਸ਼ਨ ਗਲਤ ਆ ਕੁਛ ਵੀ ਹੈ ਸਾਡੀ ਇਹ ਕੋਸ਼ਿਸ਼ ਆ ਕਿ ਸ਼ਹਿਰ ਦੇ ਅੰਦਰ ਕੋਈ ਵੀ ਗਲਤ ਕੰਮ ਨਹੀਂ ਹੋ ਦਿੱਤਾ ਜਾਊਗਾ ਭਾਵੇਂ ਜੋ ਮਰਜ਼ੀ ਅਸੀਂ ਕਰਾਂਗੇ ਮੋਤਾ ਸਾਹਿਬ ਤੁਹਾਡੇ ਮੂੰਹ ਤੋਂ ਕਹਿ ਮੈਂ ਕਿਹਾ ਕੋਈ ਗੱਲ ਨਹੀਂ ਭ੍ਰਸ਼ਟਾਚਾਰ ਨੂੰ ਲੈ ਕੇ ਤੇ ਨਸ਼ੇ ਦੇ ਖਿਲਾਫ ਸਾਡੀ ਕੋਈ ਗੱਲ ਨਹੀਂ ਸਾਡੇ ਐਮਐਲਏ ਕੋਈ ਗੱਲ ਨਹੀਂ ਸਾਡੀ ਘਰ ਦੀ ਗੱਲ ਆ ਬਸ ਅਸੀਂ ਸਾਡੀ ਛੱਡੋ ਤਾਂ ਮੈਂ ਕਹਤਾ ਸਾਡੀ ਮੈਂ ਤੁਹਾਨੂੰ ਇੱਕ ਲਾਈਨ ਚ ਕਹਤਾ ਕੈਸੀ ਸ਼ਹਿਰ ਦੇ ਅੰਦਰ ਕੋਈ ਵੀ ਗੈਰ ਕਾਨੂੰਨੀ ਕੰਮ ਨਹੀਂ ਹੁੰਦਿਆਂਗੇ ਜੀ ਬਸ ਕੱਲ ਸੀਐਮ ਸਾਹਿਬ ਮੀਟਿੰਗ ਕਰਦੇ ਕੁਸ਼ਲ ਸਾਹਿਬ ਨਾਲ ਡੀਸੀ ਸਾਹਿਬ ਦੇ ਨਾਲ ਕਿਹਾ ਉਹਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਤਾਂ ਹੀ ਅਸੀਂ ਕਾਦੇ ਤਾਂ ਹੀ ਅਸੀਂ ਮੀਟਿੰਗ ਕਰਦੇ ਉਹਨਾਂ ਨੇ ਡੀਸੀ ਨੂੰ ਐਸਐਸਪੀ ਨੂੰ ਕਹਿਤਾ ਅਸੀਂ ਕੋਈ ਗੈਰ ਕਾਨੂੰਨੀ ਸ਼ਹਿਰ ਦੇ ਅੰਦਰ ਕੰਮ ਨਹੀਂ ਹੁੰਦਿਆਂਗੇ ਸਾਰੇ ਅਫਸਰਾਂ ਨੂੰ ਬੁਲਾਉਣ ਦਾ ਮਤਲਬ ਕੀ ਸੀਗਾ ਸਾਰੇ ਅਫਸਰਾਂ ਨੂੰ ਬੁਲਾਇਆ ਹਰਪ੍ਰੀਤ ਜੀ ਅਗਵਾਈ ਦੇ ਵਿੱਚ ਗਬਿੰਦਰ ਸਾਹਿਬ ਦੇ ਐਮਐਲਏ ਸਾਹਿਬ ਸਾਹਮਣੇ ਬਾਇ ਏ ਪਹਿਲੀ ਵਾਰ ਆਇਆ ਏਦਾਂ ਕਿ ਆ ਮੋਂ ਸਾਹਮਣੇ ਮੀਟਿੰਗ ਕੀਤੀ ਆ ਤੇ ਮੀਟਿੰਗ ਚ ਕਿਹਾ ਉਹਨਾਂ ਨੂੰ ਵੀ ਕੰਮ ਨਹੀਂ ਹੋਊਗਾ ਪਤਾ ਨੂੰ ਕਹਿੰਦਾ ਅਸੀਂ ਬੰਦ ਕਰਤਾ ਹਾਂ ਇਸ ਸਕੇ ਪੂਰੇ ਸਾਲ ਦੇ ਟ੍ਰਾਂਸਫਰ ਆ ਹੋਈਏ ਜਿਹੜੀ ਬਦਲੀ ਕੀਤੀ ਉਹ ਤਾਂ ਵੱਖਰਾ ਚੈਪਟਰ ਦੀ ਗੱਲ ਤੂੰ ਇਹ ਚੈਪਟਰ ਦੀ ਗੱਲ ਉਹ ਤਾਂ ਸੀਐਮ ਸਾਹਿਬ ਨੇ ਕੱਲਤਾ ਉਹ ਤਾਂ ਕੀ ਪੁੱਛ ਰਸਤ ਹੋਰ ਰਸਤ ਬਾਕੀ ਆ ਪ੍ਰੋਜੈਕਟ ਦੇ ਬਾਰੇ ਮੈਂ ਹਸਮੀ ਨੂੰ ਬੇਨਤੀ ਕਰੂੰਗਾ ਕਿ ਥੋੜਾ ਦੱਸਣ ਕਿ ਕਿਵੇਂ ਸਾਹਿਬ ਅਤੇ ਦੇਖੋ ਜਿਹਦੇ ਨਾਲ ਮਿਲ ਕੇ ਇੱਕ ਡਿਜ਼ਾਈਨ ਤਿਆਰ ਕੀਤੀ ਹੈ ਜਿਹਦੇ ਵਿੱਚ 110 ਕਰੋੜ ਦੀ ਲਾਗਤ ਦੇ ਨਾਲ ਜਿਹੜੀ ਸਾਡੀ ਤੁੰਗਾ ਡਰੇਨ ਹੈ ਉਹਦਾ ਨਵੀਨੀਕਰਨ ਦਾ ਸੀ ਪ੍ਰੋਜੈਕਟ ਤਿਆਰ ਕੀਤਾ ਜਿਹਦੇ ਵਿੱਚ ਤੁੰਗਾ ਡਰੇਨ ਦੀ ਸਾਈਡ ਵਾਲੀ ਵੱਲ ਸੀ ਲਾਈਨਿੰਗ ਹੋਗੀ ਉਹਦੀ ਸਾਈਡ ਦੇ ਉੱਤੇ ਇੱਕ ਸੀਵਰ ਸਿਸਟਮ ਜਿਹਦੇ ਨਾਲ ਸਾਡੀਆਂ ਜਿਹੜੀਆਂ ਕਲੋਨੀਆਂ ਬਾਈਪਾਸ ਤੋਂ ਪਾਰ ਹੈਗੀਆਂ ਨੇ ਉਹਨਾਂ ਦਾ ਜਿਹੜਾ ਸੀਵਰ ਹੈ ਉਹ ਡਰੇਨ ਦੇ ਵਿੱਚ ਨਾ ਪੈ ਕੇ ਉਹ ਸੀਵਰ ਵਾਲੀ ਪਾਈਪ ਦੇ ਵਿੱਚ ਪਾਏਗਾ ਉਸ ਸੀਵਰ ਵਾਲੀ ਪਾਈਪ ਦੇ ਉੱਤੇ ਇੱਕ ਸਾਈਕਲ ਟ੍ਰੈਕ ਤੇ ਉਹਦੇ ਉੱਤੇ ਜਿਹੜੇ ਹਾਰਟੀਕਲਚਰ ਦੇ ਜਿਹੜੇ ਟਰੀਜ਼ ਵਗੈਰਾ ਹੈਗੇ ਨੇ ਉਹਦਾ ਸੀ ਡੀਪੀਏ ਵੀ ਤਿਆਰ ਕਰ ਲਈ ਹੈ 810 ਕਰੋੜ ਦੀ ਡੀਪੀਆ ਕੋਟੂ ਬਣ ਰਹੀ ਹੈ ਤੇ ਮੈਨੂੰ ਆਮਾਨਯੋਗ ਮੰਤਰੀ ਸਾਹਿਬ ਨੇ ਅਪ੍ਰੋਵੈਸ਼ਨ ਦਿੱਤਾ ਕਿ ਉਹ ਇਸ ਪ੍ਰੋਜੈਕਟ ਨੂੰ ਲੈ ਕੇ ਜੇਕਰ ਉਹਨਾਂ ਨੂੰ ਸੀਐਮ ਸਾਹਿਬ ਨੂੰ ਵੀ ਮਿਲਣਾ ਪਿਆ ਤੇ ਸੈਂਟਰ ਗਵਰਨਮੈਂਟ ਦੇ ਵਿੱਚ ਵੀ ਜਾਣਾ ਪਿਆ ਤਾਂ ਉੱਥੋਂ ਪੈਸੇ ਲੈ ਕੇ ਆਉਣਗੇ ਤੇ ਉਹਦੇ ਨਾਲ ਅਸੀਂ ਜਿਹੜਾ ਇਹਦਾ ਪ੍ਰੋਜੈਕਟ ਜਿਹੜਾ ਹੈਗਾ ਸਟਾਰਟ ਕਰਾਂਗੇ ਕਿ ਦੀ ਡੀਪੀਆ ਸਾਡੀ ਵੀ ਕੋਲ ਤਿਆਰ ਹੋ ਚੁੱਕੀ ਹੈ ਤੇ ਹੁਣ ਜਿਹੜੇ ਫੰਡਸ ਹੈਗੇ ਨੇ ਉਹ ਫੰਡਸ ਅਸੀਂ ਹੁਣ ਕੋਸ਼ਿਸ਼ ਇਹ ਰਹੇਗੀ ਕਿ ਉਹ ਫੰਡਸ ਲੈ ਕੇ ਆਈਏ ਤੇ ਉਹਨੂੰ ਵਕਤ ਕਰ ਤੇ ਉਹਦੀ ਜਲਦੀ ਤੋਂ ਜਲਦੀ ਸਟਾਰਟਿੰਗ